13-1 13-0 ਦੀ ਗੱਲਾਂ ਕੀਤੀਆਂ ਜਾ ਰਹੀਆਂ ਪਹਿਲਾਂ।
ਮੈਂ ਕਿਹਾ ਕਿ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ। ਅਗਰ 13-0 ਜੋ ਮਾਨ ਸਾਹਿਬ ਕਹਿੰਦੇ, ਅਗਰ 13-0 ਹੋਇਆ ਤਾਂ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ। ਗੱਲ ਉਨੀ ਕਰਨੀ ਚਾਹੀਦੀ ਹੈ ਜਿੰਨੀ ਹੋਵੇ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ 2024 ਦੇ ਵਿੱਚ ਆਏਗੀ। ਸਭ ਤੋਂ ਜ਼ਿਆਦਾ ਸੀਟਾਂ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਚੁਣਾਵ ਜਿੱਤਣਗੇ। ਸਭ ਤੋਂ ਜ਼ਿਆਦਾ ਵੋਟ ਪਰਸੈਂਟੇਜ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਹੋਊ।
ਮੂਸੇਵਾਲਾ ਸਾਹਿਬ ਆਪ ਸਵਾਲ ਚੁੱਕੀ ਜਾਂਦਾ ਆਪ ਦੇ ਉੱਤੇ, ਕੀ ਕਹਿੰਦੇ?
ਹੈਂ?
ਕੰਵਰ ਵਿਜੇ ਪ੍ਰਤਾਪ ਸਵਾਲ ਚੁੱਕੀ ਜਾਂਦਾ ਆਪ ਦੇ ਉੱਤੇ।
ਚਲੋ ਜੀ, ਕੰਵਰ ਵਿਜੇ ਪ੍ਰਤਾਪ ਜੀ ਨੂੰ ਉਦੋਂ ਪਤਾ ਹੋਣਾ ਚਾਹੀਦਾ ਸੀ ਜਦੋਂ ਆਮ ਆਦਮੀ ਪਾਰਟੀ 'ਚ ਗਏ। ਇੱਕ ਕੁੰਵਰ ਵਿਜੇ ਪ੍ਰਤਾਪ ਨਹੀਂ ਸਵਾਲ ਚੁੱਕ ਰਿਹਾ, ਅੰਦਰ ਅੰਦਰ ਮੇਰਾ ਖਿਆਲ 50 ਤੋਂ 60 ਐਮਐਲਏ ਸਾਹਿਬਾਨ ਐਸੇ ਨੇ ਜਿਹੜੇ ਸਵਾਲ ਚੁੱਕਣ ਵਾਸਤੇ ਬੈਠੇ ਨੇ, ਮੌਕੇ ਦੀ ਤਲਾਸ਼ ਹੋ ਰਹੀ।
ਭਾਈ ਜੀ, ਚਰਚਾ ਜੇ ਬਲਕੌਰ ਸਿੰਘ ਜੀ ਅੱਜ ਵੀ ਨਾਮਜ਼ਦਗੀ ਵਾਸਤੇ ਆਪਦੇ ਭਰਾ ਜੀ
ਰਹਿੰਦੀਆਂ ਸੀਟਾਂ ਕਦੋਂ?
ਆਜ਼ਾਦ ਚੋਣ ਲੜ ਰਹੇ ਆ ਬਠਿੰਡਾ ਤੋਂ ਮੂਸੇਵਾਲਾ ਸਾਹਿਬ ਦੇ ਪਿਤਾ।
ਕੌਣ ਜੀ?
ਬਲਕੌਰ ਸਿੰਘ।
ਦੇਖੋ, ਬਲਕੌਰ ਸਿੰਘ ਜੀ ਅਗਰ ਚੁਣਾਵ ਲੜ ਰਹੇ ਹੈ, ਸਾਡੇ ਤਾਂ ਉਹ ਬਹੁਤ ਹੀ ਸਤਿਕਾਰਯੋਗ ਨੇ, ਸਾਡੇ ਤਾਂ ਬਹੁਤ ਹੀ ਉਹ ਪਿਆਰੇ ਨੇ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ, ਬੇਸ਼ੱਕ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਚੁਣਾਵ ਲੜਨਾ ਹੈ ਤਾਂ ਤੁਸੀਂ ਲੜੋ, ਅਸੀਂ ਤੁਹਾਡੇ ਵਾਸਤੇ ਹਾਜ਼ਰ ਹੈ, ਕਿਉਂਕਿ ਸਾਡਾ ਇੱਕ ਪਰਿਵਾਰ ਹੈ। ਸਿੱਧੂ ਸਾਡਾ ਭਰਾ ਸੀਗਾ ਔਰ ਸਾਨੂੰ ਬੜਾ ਦੁੱਖ ਹੈ ਸਿੱਧੂ ਦਾ, ਬੜਾ ਦੁੱਖ ਹੈ। ਕਿ ਇਹ ਚੰਗਾ ਹੁੰਦਾ ਜੇ ਅੱਜ ਸਿੱਧੂ ਸਾਡੇ ਵਿਚਕਾਰ ਹੁੰਦਾ। ਜੇ ਉਹ ਭਰ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਰਹਿੰਦੀਆਂ ਵਿਧਾਨ ਸਭਾ ਲੋਕ ਸਭਾ ਸੀਟਾਂ ਕਦੋਂ ਤੱਕ ਅਨਾਉਂਸ ਹੋ ਜਾਣਗੀਆਂ ਜਿਹੜੀਆਂ?
ਮੇਰਾ ਖਿਆਲ 2 ਤੋਂ 3 ਦਿਨਾਂ ਦੇ ਵਿੱਚ ਰਹਿੰਦੀਆਂ ਵਿਧਾਨ ਸਭਾ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਅਸੀਂ ਅਨਾਉਂਸ ਕਰਦੇ।
ਰਵਨੀਤ ਬਿੱਟੂ ਕਹਿ ਰਹੇ ਆ ਵੀ ਕਾਂਗਰਸ ਨੂੰ ਉਮੀਦਵਾਰ ਨਹੀਂ ਲੱਭ ਰਹੇ, ਅਸੀਂ ਬੀਜੇਪੀ ਦੇ ਵਿੱਚ ਦੇ ਦਿੰਦੇ ਆ।
ਰਵਨੀਤ
ਰਵਨੀਤ ਬਿੱਟੂ ਜੀ ਮੇਰੇ ਸਤਿਕਾਰਯੋਗ ਭਰਾ ਨੇ, ਪਰ ਮੈਂ ਇਹ ਬੇਨਤੀ ਕਰਦਾ ਕਿ ਉਹ ਚੁਣਾਵ ਹਾਰਨਗੇ, ਲਿਖ ਕੇ ਲੈ ਲਓ।
ਬਠਿੰਡਾ ਤੋਂ ਹਰਸਿਮਰਤ ਬਾਦਲ।
ਭਾਵੇਂ ਉਹ ਕਹਿੰਦੇ ਉਮੀਦਵਾਰ ਲੱਭਦਾ ਜਾਂ ਨਹੀਂ ਲੱਭਦਾ, ਕਈ ਵਾਰੀ ਇਸ ਭੁਲੇਖੇ ਦੇ ਵਿੱਚ ਕੰਮ ਖਰਾਬ ਹੋ ਜਾਂਦਾ। ਬਿੱਟੂ ਚੁਣਾਵ ਮੇਰਾ ਭਰਾ ਹਾਰੇਗਾ ਹੀ।
ਬਠਿੰਡਾ ਤੋਂ ਭਵਿੱਖਬਾਣੀ ਕਰ ਰਹੇ ਹੋ
ਬਠਿੰਡਾ ਤੋਂ ਕੀ ਲੱਗਦਾ ਤੁਹਾਨੂੰ, ਮੁਕਾਬਲਾ ਕੀ ਲੱਗਦਾ
ਵੜਿੰਗ ਸਾਹਿਬ, ਜਿਹੜੇ ਵੱਡੇ ਵੱਡੇ ਲੀਡਰ ਛੱਡ ਕੇ ਜਾ ਰਹੇ ਆ।
ਹਰਸਿਮਰਤ ਕੌਰ ਬਾਦਲ ਗਈ, ਮੇਰੇ ਸਤਿਕਾਰਯੋਗ ਹੈ, ਮਾਫੀ ਚਾਹੁੰਦਾ ਮੈਂ ਇਹ ਗੱਲ ਕਿਹਾ, ਬੀਬੀ ਹਰਸਿਮਰਤ ਕੌਰ ਬਾਦਲ ਜੀ ਸਾਡੇ ਸਤਿਕਾਰਯੋਗ ਭੈਣ ਜੀ ਇਸ ਵਾਰੀ ਲੋਕ ਸਭਾ ਦੀਆਂ ਪੌੜੀਆਂ ਨਹੀਂ ਚੜਨਗੇ, ਲਿਖ ਲਓ।
ਤੇ ਆਪ ਵੀ ਭਵਿੱਖਬਾਣੀ ਵੀ ਕਰਦੇ ਹੋ, ਕਿੰਨੀ ਸੀਟਾਂ ਲਈ ਆ ਰਹੇ ਹੋ ਕਾਂਗਰਸ?
ਵੜਿੰਗ ਸਾਹਿਬ,
ਆਪਦੀ ਮੈਂ ਤੁਹਾਨੂੰ ਦੱਸਦਾ ਭਵਿੱਖਬਾਣੀ, ਮੈਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਲੋਕ ਕਹਿ ਰਹੇ ਆ ਰਾਜਾ ਵੜਿੰਗ ਸਾਰਿਆਂ ਤੋਂ ਜ਼ਿਆਦਾ ਖਰਾੜਾ ਹੈ, ਤਾਂ ਕਰਕੇ ਵੱਡੇ ਵੱਡੇ ਲੀਡਰ ਛੱਡੀ ਜਾ ਰਹੇ ਆ। ਤੇ ਫਿਰ
ਇਹਦੇ ਮੈਂ ਤਾਂ ਵੱਡੇ ਲਈ
ਰਾਜਾ ਵੜਿੰਗ ਸਾਰੇ ਲੀਡਰਾਂ ਤੋਂ ਖਰਾੜਾ ਹੈ, ਰੁੱਖਾ ਬੋਲਦਾ ਤਾਂ।
ਦੇਖੋ, ਭੁੱਲਰ ਸਾਹਿਬ ਰਾਜੇ ਵੜਿੰਗ ਨੂੰ 2 ਸਾਲਾਂ 'ਚ ਤਾਂ ਛੱਡਿਆ ਨਹੀਂ, ਮੈਂ ਤਾਂ ਵੱਡੇ ਲੀਡਰਾਂ ਨੂੰ ਵਾਪਸ ਲੈ ਕੇ ਆਇਆ, 7-8 ਲੋਕ ਜਿਹੜੇ ਬੀਜੇਪੀ ਚਲੇ ਗਏ ਸੀ ਉਹਨਾਂ ਨੂੰ ਵਾਪਸ ਲਿਆਇਆ। ਹੁਣ ਜਿਹੜੇ ਲੋਕ ਛੱਡ ਕੇ ਜਾ ਰਹੇ ਆ, ਉਹਨਾਂ ਦਾ ਨਿੱਜੀ ਸਵਾਰਥ ਹੈ। ਉਹ ਸਿਆਣੇ ਕਹਿੰਦੇ ਆ ਚਿੱਤ ਬੇਈਮਾਨ ਹੋ ਗਿਆ। ਉਹਨਾਂ ਨੂੰ ਟਿਕਟ ਲੈਣੀ ਸੀ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ, ਅਸੀਂ ਹੋਰਾਂ ਲੀਡਰਾਂ ਨੂੰ ਕੰਸੀਡਰ ਕਰ ਲਿਆ, ਇਸ ਕਰਕੇ ਉਹ ਚਲੇ ਗਏ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹਣਾ, ਜਿਹਨੂੰ ਕਾਂਗਰਸ ਪਾਰਟੀ ਮਾੜੀ ਲੱਗਦੀ ਹੈ ਉਹ ਹੁਣੇ ਹੀ ਆਪਦਾ ਕੰਨੀ ਕਤਰਾ ਲੈਣ, ਤਾਂ ਜੋ ਇਹਦੇ ਨਾਲ ਦੂਜੇ ਲੀਡਰ, ਦੂਜੇ ਲੋਕਾਂ ਵਾਸਤੇ ਰਾਸਤੇ ਖੁੱਲਦੇ ਆ। ਨੌਜਵਾਨ ਮੁੰਡੇ ਜਿਹੜੇ ਸਟੇਜ ਤੇ ਬੈਠੇ, ਇਹਨਾਂ ਨੂੰ ਮੌਕਾ ਮਿਲੇਗਾ, ਯੂਥ ਕਾਂਗਰਸ ਨੂੰ ਮੌਕਾ ਮਿਲੇਗਾ, ਮਹਿਲਾ ਕਾਂਗਰਸ ਨੂੰ ਮੌਕਾ ਮਿਲੇਗਾ, ਆਮ ਲੋਕਾਂ ਨੂੰ ਮੌਕਾ ਮਿਲੇਗਾ। ਕੋਈ ਕਿਸੇ ਦਾ ਸੁੱਖਿਆ ਨਹੀਂਗਾ ਕਿ 12 ਵਾਰੀ ਮੈਂ ਹੀ ਲੜਨਾ ਹੈ। ਰਾਜਾ ਵੜਿੰਗ ਦਾ ਇਹ ਥੋੜੀ ਕਿ 12 ਵਾਰੀ ਮੈਂ ਹੀ ਚੁਣਾਵ ਲੜਾਂ।
ਲੋਕ ਇਹ ਸੱਥਾਂ 'ਚ ਲੋਕ ਸੱਥਾਂ
ਨੈਸ਼ਨਲ ਪਾਰਟੀ ਦੇ ਆਗੂ ਉਹ ਦਲ ਬਦਲੀ ਤੇ ਲੱਗਦਾ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਦਲ ਬਦਲੀ ਤੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਇਤੋਂ।
ਜੀ, ਇਹ ਦਲ ਬਦਲੂਆਂ ਦੇ ਕਾਨੂੰਨ ਲੋਕ ਇਸ ਵਾਰੀ ਸਖਤ ਆਪਣੇ ਆਪ ਬਣਾ ਦੇਣਗੇ। ਇਸ ਵਾਰੀ ਜਦੋਂ ਦਲ ਬਦਲੂਆਂ ਦੇ ਪੀਪੇ ਖਾਲੀ ਨਿਕਲਣਗੇ, ਕਾਨੂੰਨ ਆਪਣੇ ਆਪ ਬਣ ਜਾਏਗਾ, ਲੋਕ ਡਰਨ ਲੱਗ ਪੈਣਗੇ ਅਸੀਂ ਦਲ ਬਦਲਣ ਤੋਂ।
ਲੋਕ ਸੱਥਾਂ 'ਚ ਇਹ ਕਹਿੰਦੇ ਆ, ਇਹਨਾਂ ਜਿਹੜੇ ਕਾਂਗਰਸ ਵਾਲੇ ਅੱਜ ਛੱਡ ਕੇ ਗਏ ਆ, ਇਹ ਹੀ ਫਿਰ ਦੁਬਾਰਾ ਸਿਰ ਤੇ ਬਹਾ ਦੇਣੇ ਕਾਂਗਰਸ ਪਾਰਟੀ ਨੇ।
ਉਹਨਾਂ ਚੋਣ ਮੈਨੀਫੈਸਟੋ
ਇਹ ਕੀ ਹੋਊਗਾ ਕਿ ਨਹੀਂ ਹੋਊਗਾ?
ਦੇਖੋ, ਗੱਲ ਇਹ ਹੈ, ਰਾਜਨੀਤੀ ਦੇ ਵਿੱਚ ਜਦੋਂ ਕੋਈ ਆਉਂਦਾ ਹੈ, ਹੁਣ ਪਿੰਡ 'ਚ ਕੋਈ ਵਿਅਕਤੀ ਸਾਡੇ ਨੂੰ ਛੱਡ ਕੇ ਚਲਾ ਜਾਂਦਾ ਕੱਲ ਨੂੰ, ਫਿਰ ਉਹ ਸ਼ਾਮਿਲ ਹੋ ਜਾਂਦਾ, ਅਸੀਂ ਉਹਨੂੰ ਸ਼ਾਮਿਲ ਕਰਾ ਲੈਂਦੇ ਹਾਂ। ਸਾਰੇ ਪਿੰਡ ਵਾਲੇ ਵੀ ਕਹਿੰਦੇ ਆ ਕਰਾਓ, ਇਹਦੇ ਨਾਲ ਅਗਲਾ ਕਹਿੰਦਾ ਵੀ ਗਿਆ ਸੀ ਹੁਣ ਆ ਗਏ, ਪਰ ਸਿਰ ਤੇ ਪਾਉਣ ਵਾਲਾ ਕੰਮ ਨਹੀਂ। ਉਹਨਾਂ ਨੂੰ ਨਵੇਂ ਸਿਰਿਓਂ ਨਵੀਂ ਸੀਨੀਅਰਿਟੀ ਮਿਲੇਗੀ, ਨਾ ਕਿ ਪੁਰਾਣੀ ਸੀਨੀਅਰਿਟੀ ਲੱਗ।
ਵਿਧਾਨ ਸਭਾ 'ਚ ਟਿਕਟ ਨਹੀਂ ਦਿੱਤੀ ਜਾਊ ਇਹਨਾਂ ਨੂੰ?
ਕੋਈ ਬਹੁਤ ਕਾਬਲ ਵਿਅਕਤੀ ਹੋਇਆ, ਜਿੱਥੇ ਕੋਈ ਚੁਣਾਵ ਲੜਨ ਵਾਲਾ ਸਾਡੇ ਕੋਲੇ ਨਾ ਹੋਇਆ, ਉੱਥੇ ਹੋ ਸਕਦਾ ਕਿਸੇ ਨੂੰ ਮੌਕਾ ਮਿਲੇ, ਅਦਰਵਾਈਜ਼ ਨਹੀਂ।
ਚੋਣ ਮੈਨੀਫੈਸਟੋ ਬਾਰੇ ਕੀ ਕਹਿਣਾ ਚਾਹੋਗੇ?
ਕਾਬਲ ਕਾਹਦਾ ਹੋਇਆ ਜਿਹੜਾ ਉਹ ਛੁਰਾ ਮਾਰ ਕੇ ਦੱਜ ਗਿਆ ਜੀ? ਕਾਬਲੀਅਤ ਕਾਹਦੀ ਰਹਿ ਗਈ ਫਿਰ ਵੜਿੰਗ ਸਾਹਿਬ?
ਬਿਲਕੁਲ ਠੀਕ ਹੈ, ਕਾਬਲੀਅਤ ਮੈਂ ਨਹੀਂ ਕਹਿ,
ਅੱਜ ਭੀੜ ਪਈ ਆ ਪਾਰਟੀ ਤੇ, ਅੱਜ ਉਹ ਛੱਡ ਕੇ ਭੱਜਦਾ, ਫਿਰ ਤੁਸੀਂ ਉਹਨਾਂ ਵਰਕਰਾਂ ਦੇ ਫਿਰ ਪਾਓਗੇ?
ਦੇਖੋ, ਕਈ ਵਾਰੀ ਇਹ ਸਮੀਕਰਨ ਨਹੀਂ ਹੁੰਦੀ, ਇਹ ਜਿਹੜੀ ਪੋਲਿਟਿਕਸ ਹੈ ਇਹਦੇ ਵਿੱਚ ਸਮੀਕਰਨ ਬਦਲਦੇ ਰਹਿੰਦੇ। ਹੋ ਸਕਦਾ ਦੋ ਬਹੁਤ ਕਾਬਲ ਵਿਅਕਤੀ ਹੋਣ, ਜਿਵੇਂ